ਹੁਣ ਦੇਖੋ, ਵਿਸ਼ਵਾਸ ਦਵਾਤਾ ਵੀ ਸੋਮਵਾਰ ਤੁਸੀਂ ਐਪਲੀਕੇਸ਼ਨਾਂ ਦੇ ਦਿਓ, ਤੁਸੀਂ ਜੀ ਵੈਰੀਫਾਈ ਕਰ ਲਓ ਵੀ ਕੋਈ ਇਸ ਤਰ੍ਹਾਂ ਦੀ।
ਅਸੀਂ ਵੈਰੀਫਾਈ ਕਰ ਲਾਂਗੇ।
ਗੁਰਦੁਆਰਿਆਂ 'ਚ ਲੌਸਮੈਂਟ ਕਰਵਾਉਣੀ ਬੰਦ ਕਰਤੀ ਵੀ ਨਾ ਕਿਸੇ ਨਰੇਗਾ ਮੇਟ ਨੇ, ਠੀਕ ਆ, ਨਾ ਕਿਸੇ ਸੈਕਟਰੀ ਨੇ ਵੀ ਲੌਸਮੈਂਟ ਨਹੀਂ ਕਰਵਾਉਣੀ। ਤੁਸੀਂ ਸਾਨੂੰ ਇਹ ਵਿਸ਼ਵਾਸ ਦਿਵਾ ਸਕਦੇ ਵੀ ਉਹਨਾਂ ਉਹ ਕਹਿੰਦੇ ਮੇਰੀ ਮੋਹਰ ਤੋਂ ਇਲਾਵਾ ਤੁਸੀਂ ਕੁਝ ਵੀ ਕੰਮ ਕਰ ਹੀ ਨਹੀਂ ਸਕਦੇ, ਜਿੰਨਾ ਚਿਰ ਮੇਰੀ ਮੋਹਰ ਨਾ ਲੱਗੂਗੀ ਤੁਹਾਡਾ ਕੋਈ ਵਜੂਦ ਹੀ ਨਹੀਂਗਾ। ਯਾਨੀ ਕਿ ਉਹ ਕਹਿੰਦੇ ਵੀ ਸਾਡਾ ਹੀ ਵਜੂਦ ਹੈਗਾ, ਅਸਾਂ ਤੁਹਾਡਾ ਮੋਹਰ ਤੋਂ ਬਿਨਾ ਕੋਈ ਵਜੂਦ ਹੀ ਨਹੀਂ। ਸਰ, ਜਦੋਂ ਪੱਚੀ ਬੰਦਿਆਂ ਦੀ ਆਪਾਂ ਅਰਜ਼ੀ ਭਰਦੇ ਆ, ਉਹ ਆਪਦੀ ਮਰਜ਼ੀ ਨਾਲ ਨਾਂ ਲਿਖ ਲੈਂਦੇ ਆ,
ਜਿੰਨਾ ਕੰਮ ਆਇਆ ਉਹਨੇ ਬੰਦਿਆਂ ਨੂੰ ਵੱਧ ਤੋਂ ਵੱਧ ਕੰਮ ਦੀ।
ਪਰ ਸਾਨੂੰ ਉਹ ਸਰ ਇਸ ਭੁਲੇਖੇ 'ਚ ਰੱਖ ਰਹੇ ਨੇ।
ਤੁਸੀਂ ਅਰਜ਼ੀਆਂ ਭਰ ਕੇ ਦਿਓ, ਤੁਹਾਨੂੰ ਅਸੀਂ ਕੰਮ ਦੇ
ਚਲੋ ਕੋਈ ਨਹੀਂ, ਤੁਹਾਨੂੰ ਸੋਮਵਾਰ ਨੂੰ ਸੋਮਵਾਰ ਨੂੰ ਤੁਹਾਨੂੰ ਅਰਜ਼ੀਆਂ ਭਰ ਕੇ ਫੜਾਓ ਆਓ।
ਬੱਚੀਆਂ ਦੇ ਵਿੱਚੋਂ ਵੀ ਕਈਆਂ ਮੈਂਬਰਾਂ ਦੇ ਆਪਣੀ ਮਰਜ਼ੀ ਨਾਲ
ਦੇਖੋ ਸਰ, ਜਦੋਂ ਪੱਚੀ ਬੰਦਿਆਂ ਦੀ ਆਪਾਂ ਅਰਜ਼ੀ ਭਰਦੇ ਆ, ਉਹ ਆਪਦੀ ਮਰਜ਼ੀ ਨਾਲ ਨਾਂ ਲਿਖ ਲੈਂਦੇ ਆ।
ਪਤਾ ਹੀ ਨਹੀਂ ਹੁੰਦਾ ਕੋਈ।
ਕੋਈ ਗੱਲ ਨਹੀਂ, ਆ ਤੁਸੀਂ ਅਰਜ਼ੀਆਂ ਭਰੋ, ਸੋਮਵਾਰ ਨੂੰ ਕੰਮ ਕਰੋ। ਠੀਕ ਹੈ ਵੀ ਅਰਜ਼ੀਆਂ ਲਓ ਇਹਨਾਂ
ਠੀਕ ਹੈ ਸਰ।
ਸਰ, ਤੁਸੀਂ ਸਾਨੂੰ ਇਹ ਵਿਸ਼ਵਾਸ ਦਿਵਾ ਸਕਦੇ ਵੀ ਉਹਨਾਂ ਉਹ ਕਹਿੰਦੇ ਮੇਰੀ ਮੋਹਰ ਤੋਂ ਇਲਾਵਾ ਤੁਸੀਂ ਕੁਝ ਵੀ ਕੰਮ ਕਰ ਹੀ ਨਹੀਂ ਸਕਦੇ, ਜਿੰਨਾ ਚਿਰ ਮੇਰੀ ਮੋਹਰ ਨਾ ਲੱਗੂਗੀ ਤੁਹਾਡਾ ਕੋਈ ਵਜੂਦ ਹੀ ਨਹੀਂਗਾ। ਯਾਨੀ ਕਿ ਉਹ ਕਹਿੰਦੇ ਵੀ ਸਾਡਾ ਹੀ ਵਜੂਦ ਹੈਗਾ, ਅਸਾਂ ਤੁਹਾਡਾ ਮੋਹਰ ਤੋਂ ਬਿਨਾ ਕੋਈ ਵਜੂਦ ਹੀ ਨਹੀਂ। ਲਿਖ ਕੇ ਦੋ।
ਏਪੀਓ, ਬੀਡੀਪੀਓ ਇਹ sarpanch ਤੋਂ ਛੋਟੇ ਆ, ਅਸੀਂ ਉਹਨੂੰ ਕਹਿਣਾ
ਉਹ ਸਰ ਹੋ ਸਕਦਾ ਉਹ ਆਪਣੇ ਆਪ ਨੂੰ ਜ਼ਿਆਦਾ ਵੱਡਾ ਖਾਣਾ ਸਮਝਦੇ ਹੋ।
ਨਹੀਂ, ਤੁਸੀਂ ਆਓ ਤਾਂ ਸਹੀ ਨਾ ਕਿ ਸਾਨੂੰ ਪਹੁੰਚੋ ਸਾਡੇ ਕੋਲੇ।
ਹਾਂਜੀ,
ਨਹੀਂ, ਸਾਡੇ ਕੋਲੇ ਕੋਈ sarpanch ਨੇ ਕੋਈ ਇਹੋ ਜਿਹੀ ਗੱਲ ਨਹੀਂ ਸਾਡੇ ਕੋਲ ਕੀਤੀ ਹੈਗੀ, ਨਾ ਸਾਡੇ ਕੋਲ ਕੋਈ ਇਹੋ ਜਿਹੀ ਕੰਪਲੇਂਟ ਆਈ ਹੈ।
ਹਾਂ, ਸਾਡੇ ਕੋਲੇ ਇਹ ਗੱਲ ਨਹੀਂ ਕਹੀ ਉਹਨਾਂ ਨੇ, ਤੁਹਾਨੂੰ ਆਖਿਆ ਹੋਣਾ।
ਤੁਹਾਨੂੰ ਸਰ ਤੁਹਾਨੂੰ ਸਰ ਕਿਉਂ ਕਹੋਗਾ, ਪਰ ਜਨਤਾ ਨੂੰ ਪੁੱਛੋ ਜੀ ਤੁਸੀਂ।
ਤੁਸੀਂ ਸਾਨੂੰ ਐਪਲੀਕੇਸ਼ਨ ਦੇ ਦਿਓ, ਅਸੀਂ sarpanch ਤੋਂ ਆਪਣੇ ਸਾਈਨ ਕਰਵਾ ਲਾਂਗੇ।
ਤੁਸੀਂ ਇਸ ਤਰ੍ਹਾਂ ਕਰੋ ਨਾ, ਜਿਵੇਂ ਤੁਹਾਨੂੰ ਹੁਣ ਦੇਖੋ ਵਿਸ਼ਵਾਸ ਦਵਾਤਾ ਵੀ ਸੋਮਵਾਰ ਤੁਸੀਂ ਐਪਲੀਕੇਸ਼ਨਾਂ ਦੇ ਦਿਓ, ਤੁਸੀਂ ਜੀ ਵੈਰੀਫਾਈ ਕਰ ਲਓ ਵੀ ਕੋਈ ਇਸ ਤਰ੍ਹਾਂ ਦੀ
ਤੁਸੀਂ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰ
ਕਰਾਂਗੇ ਕਰਾਂਗੇ,
ਗੱਲ ਹੈ, ਹਨਾ?
ਲਾਂਗੇ, ਅਸੀਂ ਵੈਰੀਫਾਈ ਕਰ ਲਾਂਗੇ।
ਤੁਸੀਂ ਵੈਰੀਫਾਈ ਕਰ ਲਓ ਜੀ ਗੱਲ।
ਇਸ ਤੋਂ ਵੈਰੀਫਾਈ ਕਰਾਂਗੇ ਕਿਹਨੂੰ ਕੰਮ ਮਿਲਿਆ, ਉਹਨਾਂ ਚੋਂ ਜਿਹਨੂੰ ਘੱਟ ਕੰਮ ਮਿਲਿਆ ਉਹਨੂੰ ਕੋਸ਼ਿਸ਼ ਕਰਾਂ ਕੰਮ ਦੇਣ।
ਹਾਂ ਹਾਂ, ਬਸ ਬਸ, ਠੀਕ ਹੈ, ਹਾਂ ਠੀਕ ਹੈ।
ਠੀਕ ਹੈ ਜੀ,
ਸਰ, ਉਹ ਸਾਨੂੰ ਅਰਜ਼ੀਆਂ ਭਰਨੀ ਨਹੀਂ ਦੇ ਰਿਹਾ।
ਹੁਣ ਤੁਹਾਡਾ ਪੈਨ ਥੋੜਾ ਫੜ ਲੂਗਾ ਜੀ ਉਹ ਐਪਲੀਕੇਸ਼ਨ।
ਸਰ, ਉਹ ਕਹਿੰਦੇ ਆ ਵੀ ਅਸੀਂ ਖੁਦ ਅਰਜ਼ੀਆਂ ਭਰਾਂਗੇ, ਪੈਨ ਤਾਂ ਕੋਈ ਕਿਸੇ ਦਾ ਨਾ ਹੀ ਕੋਈ ਫੜ ਸਕਦਾ ਨਾ।
ਸਰ, ਅੱਜ ਤੱਕ sarpanch ਹੀ ਬਹੁਤ ਜ਼ਿਆਦਾ ਲੋਕਾਂ ਵੀ
ਤੁਸੀਂ ਅਰਜ਼ੀਆਂ ਡਾਇਰੈਕਟ ਲੈ ਸਕਦੇ ਹੋ ਜੀ।
ਹਾਂ,
sarpanch ਕੀਤੀ ਆ
ਠੀਕ ਆ, ਅਸੀਂ ਸਾਡੇ ਗੁਰਦੁਆਰਿਆਂ 'ਚ ਲੌਸਮੈਂਟ ਕਰਵਾਉਣੀ ਬੰਦ ਕਰਤੀ ਵੀ ਨਾ ਕਿਸੇ ਨਰੇਗਾ ਮੇਟ ਨੇ, ਠੀਕ ਆ, ਨਾ ਕਿਸੇ ਸੈਕਟਰੀ ਨੇ ਵੀ ਲੌਸਮੈਂਟ ਨਹੀਂ ਕਰਵਾਉਣੀ ਗੀ ਵੀ ਵੀ ਅਰਜ਼ੀਆਂ ਭਰ ਰਹੇ ਆ। ਉਹ ਖੁਦ ਮੈਂ ਆਪਦੀ ਮਰਜ਼ੀ ਨਾਲ ਮੈਂ ਅਲੌਸਮੈਂਟ ਕਰੂੰਗਾ, ਆਪਦੀ ਮਰਜ਼ੀ ਨਾਲ ਹੀ ਅਰਜ਼ੀਆਂ, ਪਰ ਇਹ ਤਾਂ ਫਿਰ ਕਾਨੂੰਨ 'ਚ ਕਿਤੇ sarpanch ਦਾ
ਫਿਰ ਅਸੀਂ ਐਂ ਕਰਦੇ ਹਾਂ, ਅਸੀਂ ਜੀਆਰਐਸ ਭੇਜ ਦਿੰਦੇ ਹਾਂ ਆਪਦਾ, ਉਹ ਤੋਂ ਤੁਸੀਂ ਭਰਾ ਲਓਗੇ। ਸਾਡਾ ਜੀਆਰਐਸ ਆ ਜਾਊਗਾ, ਉਹ ਗੁਰਦੁਆਰੇ ਆਵਾਜ਼ ਦਵਾ ਕੇ ਸਾਂਝੀ ਥਾਂ ਤੇ ਬੈਠ ਜਾਊਗਾ, ਫਿਰ ਤੁਸੀਂ ਭਰਾ ਲਓਗੇ ਅਰਜ਼ੀਆਂ, ਉਹਦੇ ਕੋਲੇ ਭਰ ਲਓਗੇ।
ਉਹਦੇ ਕੋਲੇ ਭਰ ਦਿਓ।
ਬਸ ਠੀਕ ਹੈ, ਉਹ ਤੁਹਾਡੇ ਕੋਲੇ ਆ ਜਾਊਗਾ, ਕੱਲ ਨੂੰ ਆ ਜਾਊ ਤੁਹਾਡੇ ਕੋਲੇ,
ਕੱਲ੍ਹ ਨੂੰ ਸ਼ਨੀਵਾਰ ਆ, ਕਈ ਛੁੱਟੀ ਤੇ ਸੋਮਵਾਰ ਦਾ ਕਹੋ ਭਰ ਕੇ ਆਪਾਂ ਨੂੰ ਪਹੁੰਚਾ ਦੂ, ਆਪਾਂ ਇਹਨੂੰ ਕੰਮ ਦੇ ਦਿਆਂ।
ਸੋਮਵਾਰ ਨੂੰ ਕਰ ਲਓ। ਹਾਂ, ਸੋਮਵਾਰ ਨੂੰ ਤੁਹਾਡੇ ਕੋਲ ਗਿਆਰਾਂ ਵਜੇ ਉੱਥੇ ਆ ਜਾਊਗਾ।
ਹੋ ਜੇ ਜੀ ਸੋਮਵਾਰ ਇਹ ਵਿਚਾਰੇ
ਬਿਲਕੁਲ ਸਰ, ਬਿਲਕੁਲ
ਨਹੀਂ ਨਹੀਂ, ਹੋਊਗਾ ਨਾ ਨਾ,
ਦੁਬਾਰਾ ਨਾ ਆਉਣ ਜੀ ਇਸ ਤਰ੍ਹਾਂ।
ਬਿਲਕੁਲ ਸਰ।
ਜੋ ਕਹਤਾ ਇੱਥੇ ਆਉਣ ਦੀ ਲੋੜ ਹੀ ਨਹੀਂ ਪੈਣੀ।
ਕਿਉਂਕਿ ਅੱਜ ਤੱਕ ਇੰਨੇ sarpanch ਬਣੇ ਆ, ਕਿਸੇ ਵੀ
ਹੁਣ ਤੁਸੀਂ ਜਗ੍ਹਾ ਦੱਸ ਦਿਓ ਕਿੱਥੇ ਰੱਖਣੀ ਹੈ ਸਾਂਝੀ ਥਾਂ ਤੇ।
ਗੁਰਦੁਆਰੇ ਤੋਂ ਜਗ੍ਹਾ ਹੁਣ ਸਾਂਝੀ ਕਿਹੜੀ ਹੈ?
sarpanch ਨੇ ਨਰੇਗਾ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ ਹੋਏਗੀ, ਕਿਉਂਕਿ ਨਰ- sarpanch ਜੋ ਹੁੰਦੇ ਆ ਅਰਜ਼ੀਆਂ ਭਰਦੇ ਆ, ਮੇਟ ਭਰਦੇ ਆ, ਜਾਂ ਪਿੰਡ ਦਾ ਕੋਈ ਵੀ ਮੋਹਤਬਾਰ ਵੀ ਅਰਜ਼ੀਆਂ ਭਰਾ ਦਿੰਦਾ।
ਗੁਰਦੁਆਰਾ ਸਾਹਿਬ ਤੇ
sarpanch ਦੀ ਇਹ ਜ਼ਿੰਮੇਵਾਰੀ ਹੁੰਦੀ ਕਿ ਉਹਨੇ ਸਿਰਫ ਮੋਹਰ ਲਾਉਣੀ ਹੁੰਦੀ ਆ ਤੇ ਸਰਪ ਨਰੇਗਾ ਦੇ ਉਹ ਜਿਹੜੇ ਵੀ ਮੈਂਬਰਸ ਆ ਉਹਨਾਂ ਸਾਰਿਆਂ ਨੂੰ ਕੰਮ ਮਿਲ ਜਾਂਦਾ। ਇਹ sarpanch ਇਸ ਤਰ੍ਹਾਂ ਕਰਦਾ, ਆਪਦੀ ਮਰਜ਼ੀ ਨਾਲ ਉਹਨੇ ਮੈਂਬਰ ਭਰਨੇ ਹੈਗੇ ਵੀ ਕਿੰਨੇ ਮੈਂਬਰਾਂ ਨੂੰ ਕੰਮ ਆਉਣਾ, ਕਿੰਨਿਆਂ ਨੂੰ ਨਹੀਂ ਆਉਣਾ।
ਬੀਬੀ, ਹੁਣ ਤੁਹਾਨੂੰ ਕਹਿਣਾ ਚਾਹੀਦਾ ਕਿ sarpanch ਦੀ ਸ਼ਿਕਾਇਤ ਲਾ ਰਹੇ ਹੋ।
ਸ਼ਿਕਾਇਤ ਵੀ ਲਾਵਾਂਗੇ ਸਰ, ਜ਼ਰੂਰ
ਸ਼ਿਕਾਇਤ ਵੀ ਲਾ ਰਹੇ ਆ ਸਰ,
ਹਾਂ, ਫਿਰ ਉਹ ਗੱਲ ਕਰੋ
ਸ਼ਿਕਾਇਤ ਵੀ ਲਾਵਾਂਗੇ,
ਸਾਰਾ ਕੁਝ ਹੀ ਕਰ ਰਹੇ ਆ ਸਾਨੂੰ।
ਜਦੋਂ ਤੁਹਾਨੂੰ ਬੀਡੀਪੀਓ ਸਾਹਿਬ ਨੇ ਤੇ ਇਹਨਾਂ ਨੇ ਕਹਿਤਾ, ਉਹ ਸੁਣੋ ਸੁਣੋ, ਉਹ ਤੁਸੀਂ ਕਹਿ ਰਹੇ ਸੀ ਵੀ ਉਹ ਭਰ ਨਹੀਂ ਦਿੰਦਾ, ਇਹ ਕਹਿੰਦੇ ਅਸੀਂ ਆਪ ਦਾ ਅਫਸਰ ਭੇਜ ਦਿੰਨੇ ਆ ਮੌਕੇ ਤੇ ਤੁਹਾਡੇ ਕੋਲੇ, ਤੇ ਕਹਿ ਤਾਂ ਰਹੇ ਨੇ, ਤੁਸੀਂ ਭੇਜੋਗੇ ਜੀ?
ਕਿਉਂਕਿ sarpanch ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ। ਉਹ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦੇ ਵਿੱਚ। ਹਾਂਜੀ,
ਨਹੀਂ ਨਹੀਂ, ਸੋਮਵਾਰ।
ਸੋਮਵਾਰ ਨੂੰ ਗਿਆਰਾਂ ਵਜੇ ਗੁਰਦੁਆਰਾ ਸਾਹਿਬ ਚ ਆ ਜਾਊਗਾ।
ਲਓ, ਹੋਰ ਕੀ।
ਠੀਕ ਹੈ ਜੀ।
ਓਕੇ ਜੀ।
ਚਲੋ।